ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੱਡੇ ਪਨੇ ਵਾਲੇ ਸੂਟ ਦੀ ਕਟਿੰਗ ਦੱਸਣ ਲੱਗੇ ਆ। ਇਹ ਸਾਢੇ ਤਿੰਨ ਮੀਟਰ ਕੱਪੜਾ ਹੁੰਦਾ, ਇਹਦੀ ਕਟਾਈ ਥੋੜ੍ਹੀ ਜਿਹੀ ਔਖੀ ਹੁੰਦੀ ਹੈ, ਹਰੇਕ ਤੋਂ ਕੱਟੀ ਨਹੀਂ ਜਾਂਦੀ। ਜਿਹੜੇ ਨਵੇਂ ਸਿੱਖਦੇ ਉਹਨਾਂ ਨੂੰ ਤਾਂ ਬਿਲਕੁਲ ਹੀ ਔਖਾ ਲੱਗਦਾ। ਹੁਣ ਇਹ ਛਿਆਲੀ ਇੰਚ ਦੀ ਕਮੀਜ਼ ਲਾ ਲਈ ਹੈ। ਅੱਗੇ ਹੁਣ ਮੰਨ ਕੇ ਚੱਲੋ ਵੀ ਆਪਾਂ ਨੂੰ ਅਠਾਰਾਂ ਇੰਚ ਬਾਂਹ ਚਾਹੀਦੀ ਹੈ, ਗੋਡਾ ਵੀ ਕੱਢਣਾ ਇਹਦੇ ਚੋਂ, ਵੀ ਪੌਂਚਾ ਵੀ ਕੱਢਣਾ, ਅਠਾਰਾਂ ਇੰਚ ਦੀ ਬਾਂਹ ਵੀ ਚਾਹੀਦੀ ਹੈ। ਅੱਗੇ ਸਲਵਾਰ ਵੀ ਥੋੜ੍ਹੀ ਜਿਹੀ ਬਾਹਲੀ ਹਲਕੀ ਨਾ ਬਣੇ। ਇਹਦੇ ਚੋਂ ਵੀ ਆਪਾਂ ਨੂੰ ਜਿਹਨੂੰ ਅਠਾਰਾਂ ਇੰਚ ਦੀ ਬਾਂਹ ਚਾਹੀਦੀ ਹੈ, ਛੱਤੀ ਇੰਚ ਕੱਪੜਾ ਇੱਥੋਂ ਲੈ ਲੈਣਾ। ਛੱਤੀ ਲੈ ਕੇ ਇੱਥੋਂ ਫਿਰ ਤੇਰਾਂ ਇੰਚ ਦੀ ਕਟਾਈ ਵੀ ਗੋਡੇ ਦੀ ਇੱਥੋਂ ਕਰ ਲੈਣੀ ਹੈ। ਇਹਦੇ ਵਿੱਚੋਂ ਫਿਰ ਦੇਖੋ ਬਾਂਹ ਵੀ ਆਰਾਮ ਨਾਲ ਨਿਕਲਦੀ ਹੈ, ਬਾਂਹ ਨਿਕਲ ਕੇ ਕੱਪੜਾ ਵੀ ਬਚਦਾ, ਬੈਲਟ ਜੋਗਰਾ ਕੱਪੜਾ ਇਹਦੇ ਵਿੱਚੋਂ ਬਚ ਜਾਂਦਾ। ਵੀ ਤੇਰਾਂ ਇੰਚ ਦਾ ਗੋਡਾ ਇੱਥੋਂ ਤੱਕ ਲਾ ਲਿਆ। ਇਹ ਤਾਂ ਮੰਨ ਕੇ ਚੱਲੋ ਵੀ ਇਹ ਤਾਂ ਅੱਧੀ ਬਾਹਾਂ ਦਾ ਸੂਟ ਬਣਾਉਣਾ, ਵੀ ਇਹ ਥੋੜ੍ਹਾ ਜਿਹਾ ਸੌਖਾ ਬਣ ਜਾਊਗਾ, ਅੱਧੀ ਬਾਂਹ ਹੀ ਕੱਟਣੀ ਇਹਦੀ ਤਾਂ। ਉਹ ਤਾਂ ਤੁਹਾਨੂੰ ਦੱਸਿਆ ਵੀ ਜੇ ਸੋਲਾਂ ਇੰਚ ਸਤਾਰਾਂ ਇੰਚ ਦੀ ਬਾਂਹ ਰੱਖਣੀ ਹੈ ਤਾਂ ਚੌਂਤੀ ਹੈ, ਜੇ ਅਠਾਰਾਂ ਦੀ ਹੈ ਤਾਂ ਛੱਤੀ ਦੀ ਕਟਾਈ ਕਰਕੇ ਤੇ ਵਿੱਚੋਂ ਫਿਰ ਗੋਡਾ ਵੀ ਲਾ ਲੈਣਾ। ਅੱਗੇ ਹੁਣ ਮੰਨ ਕੇ ਚੱਲੋ ਵੀ ਇੰਨਾ ਕੱਪੜਾ ਬਚਿਆ ਇਹ ਅੱਗੇ। ਹਾਂਜੀ, ਇਕਵੰਜਾ ਇੰਚ ਬਚਦਾ। ਸਲਵਾਰ ਵਧੀਆ ਖੁੱਲ੍ਹੀ ਡੁੱਲੀ ਸੋਹਣੀ ਸਲਵਾਰ ਬਣਦੀ ਹੈ ਇਹਦੇ ਚੋਂ ਅੱਗੋਂ ਇਕਵੰਜਾ ਇੰਚ ਚੋਂ। ਹੁਣ ਆਪਾਂ ਨੂੰ ਜਿੰਨੀ ਸਲਵਾਰ ਚਾਹੀਦੀ ਓਨੀ ਲਾਹ ਕੇ ਇਹਦੇ ਚੋਂ ਵੀ ਆਪਾਂ ਬੈਲਟ ਵੀ ਪਾ ਸਕਦੇ ਹਾਂ, ਉਹ ਵੀ ਮਿਆਨੀ ਵੀ ਪਾ ਸਕਦੇ ਹਾਂ ਵਿੱਚ, ਸੌਰੀ ਗਲਤ ਬੋਲ ਗਏ। ਆਹ ਦੇਖੋ ਅੱਗੇ ਇੰਨਾ ਕੱਪੜਾ ਬਚਦਾ ਜੀ। ਹੁਣ ਇਹ ਅੱਧੀ ਬਾਂਹ ਲਾਉਣੀ, ਉਹਦੇ ਉੱਧਰੋਂ ਵੀ ਕੱਪੜਾ ਨਿਕਲੂਗਾ। ਇਹ ਤਾਂ ਸਲਵਾਰ ਖੈਰ ਫੁੱਲ ਭਾਰੀ ਬਣਦੀ ਹੈਗੀ ਆ। ਮੈਂ ਦੁਬਾਰੇ ਦੱਸ ਦਿੰਦੀ ਹਾਂ ਤੁਹਾਨੂੰ। ਅਠਾਰਾਂ ਇੰਚ ਦੇ ਹਿਸਾਬ ਨਾਲ ਆਹ ਦੇਖੋ, ਉੱਨੀ ਇੰਚ ਦੇ ਹਿਸਾਬ ਨਾਲ ਵੀ ਅਠੱਤੀ ਇੰਚ ਦੀ ਬਾਂਹ ਕੱਢੀ, ਗੋਡਾ ਕੱਢਿਆ ਇੰਨਾ, ਇਹ ਇੰਨਾ ਗੋਡਾ ਨਿਕਲ ਗਿਆ।